ਦਾ ਭੁੱਲਦਾ ਜਿਹੜਾ ਕਹਿੰਦਾ ਚਾਰ ਪਹਿਰਿਆਂ ਵਾਲਾ ਨਵਾਂ ਹੀ ਚੱਲ ਪਿਆ ਹਨਾ, ਉਹਨੂੰ ਕਹੇ ਵੀ ਇੱਕ ਵਾਰ ਤੂੰ ਆ ਕੇ ਤਾਂ ਦੇਖ। ਬਾਕੀ ਆਹ ਗੱਲ ਦਾ ਸਪਸ਼ਟੀਕਰਨ ਕਰ ਦੇਵੇ ਵੀ ਜਿਹੜੇ ਬਾਬੇ ਦੀ ਘਰੇ ਉਹ ਧੂਪ ਬੱਤੀ ਕਰਦਾ, ਉਹ ਬਾਬਾ ਜੀ ਉਹਨਾਂ ਦੇ ਘਰੇ ਆਏ ਸੀ ਕਦੇ? ਜਿਨ੍ਹਾਂ ਦੀ ਵੀ ਕਰਦਾ, ਸਾਨੂੰ ਤਾਂ ਪਤਾ ਨਹੀਂ ਹਨਾ। ਹਾਂ, ਤੂੰ ਐਂ ਦੱਸ ਵੀ ਤੂੰ ਗੁਰੂ ਮਹਾਰਾਜ ਦੇ ਲੜ ਕਿੰਨੇ ਬੰਦੇ ਲਾਏ ਨੇ? ਤੂੰ ਕਿੰਨੇ ਲਾਏ ਨੇ, ਹਨਾ? ਫਿਰ ਅਸੀਂ ਦੱਸਾਂਗੇ ਵੀ ਅਸੀਂ 2 ਸਾਲ ਦੇ ਵਿੱਚ ਆਪਦੇ ਪਿੰਡੋਂ ਕਿੰਨੇ ਲਾਏ ਤੇ ਆਪਦੇ ਆੜੀ
ਵੀਰੇ, ਮੈਂ ਸਪਸ਼ਟੀਕਰਨ ਦੇਣ ਨਹੀਂ ਆਇਆ, ਮੈਂ ਤੇਰੀ ਜਾਣਕਾਰੀ 'ਚ ਵਾਧਾ ਕਰਨ ਆਇਆ। ਤੁਸੀਂ ਜਿਹਨਾਂ ਪ੍ਰਚਾਰਕਾਂ ਦੀ ਗੱਲ ਕਰ ਰਹੇ ਹੋ, ਜਿਸ ਪ੍ਰਚਾਰਕ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਕਿਸੇ ਬਾਬੇ ਦੀ ਧੂਪ ਬੱਤੀ ਨਹੀਂ ਕਰਦੇ। ਉਹਨਾਂ ਦੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸਾਰਾ ਪਰਿਵਾਰ ਰਲ ਕਰਕੇ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰਦੇ ਨੇ, ਸ਼ਾਮ ਨੂੰ ਸੁੱਖ ਆਸਣ ਕਰਦੇ ਨੇ। ਸਹਿਜ ਪਾਠ ਨਿਰੰਤਰ ਉਹਨਾਂ ਦੇ ਪਰਿਵਾਰ ਵਿੱਚ, ਉਹਨਾਂ ਦੇ ਘਰ ਸਾਰਿਆਂ ਦਾ ਜਾਰੀ ਰਹਿੰਦਾ। ਸਾਰਾ ਪਰਿਵਾਰ ਮਿਲ ਕਰਕੇ ਸਹਿਜ ਪਾਠ ਕਰਦੇ ਨੇ। ਠੀਕ ਹੈ ਜੀ, ਇਹ ਤੇਰੀ ਜਾਣਕਾਰੀ 'ਚ ਵਾਧਾ। ਦੂਸਰੀ ਗੱਲ, ਤੂੰ ਕਹਿੰਦਾ ਆਏ ਨੇ, ਉਹਨਾਂ ਦੇ ਘਰੇ ਹੈਗੇ ਨੇ, ਪ੍ਰਕਾਸ਼ ਕੀਤਾ ਹੋਇਆ ਉਹਨਾਂ ਨੇ, ਉਹਨਾਂ ਦੇ ਘਰ ਹੈਗੇ ਨੇ, ਪ੍ਰਕਾਸ਼ ਕੀਤਾ ਹੋਇਆ ਉਹਨਾਂ ਦੇ ਘਰ। ਉਹਨਾਂ ਨੇ ਇੱਕ ਬਹੁਤ ਸੋਹਣਾ ਸਪੈਸ਼ਲ ਕਮਰਾ ਤਿਆਰ ਕੀਤਾ ਹੋਇਆ, ਉਸ ਕਮਰੇ ਨੂੰ ਸੋਹਣਾ ਸਜਾਇਆ ਹੈ, ਬੜਾ ਸੋਹਣਾ, ਮੈਂ ਦੇਖ ਕਰਕੇ ਆਇਆ, ਉੱਥੇ ਪ੍ਰਕਾਸ਼ ਕੀਤਾ ਹੋਇਆ ਨੇ। ਤੇਰੀ ਦੂਸਰੀ ਗੱਲ ਦਾ ਜਵਾਬ, ਉਹਨੇ ਕਿੰਨੇ ਬੰਦੇ ਤਿਆਰ ਕੀਤੇ ਆ? ਉਸ ਸਭ ਤੋਂ ਪਹਿਲਾ ਬੰਦਾ ਮੈਂ ਆ ਜਿਹੜਾ ਤੇਰੇ ਸਾਹਮਣੇ ਬੋਲ ਰਿਹਾ। ਤੂੰ ਕਿੰਨੇ ਬੰਦੇ ਦੇ ਗਾਤਰੇ ਪਵਾਏ ਆ? ਆ ਪਵਾਇਆ ਹੋਇਆ। ਮੈਂ ਇਕੱਲੇ ਗਾਤਰੇ ਨਹੀਂ ਪਵਾਏ, ਪ੍ਰਚਾਰਕ ਬਣਾਇਆ ਉਹਨਾਂ ਨੇ, ਪ੍ਰਚਾਰਕ। ਬਾਣੀ ਦੀ ਸੋਝੀ ਦਿੱਤੀ ਉਹਨਾਂ ਨੇ। ਕਿੰਨੇ ਬੰਦੇ, ਕਿੰਨੇ ਪ੍ਰਚਾਰਕ ਇਕੱਠੇ ਕਰਾਂ, ਪ੍ਰਚਾਰਕ। ਸੰਗਤ ਦੀ ਗੱਲ ਮੈਂ ਵੱਖਰੀ ਕਰਦਾ, ਕਿੰਨੇ ਪ੍ਰਚਾਰਕ ਤਿਆਰ ਕੀਤੇ ਉਹਨਾਂ ਨੇ, ਪਤਾ ਤੁਹਾਨੂੰ? ਉਹਨਾਂ ਵਿੱਚ ਇੱਕ ਮੈਂ ਆ, ਮੈਨੂੰ ਤਿਆਰ ਕੀਤਾ ਹੋਇਆ ਉਹਨਾਂ ਨੇ। ਠੀਕ ਹੈ, ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਤੁਸੀਂ ਕਰਨਾ ਕਰੀ ਜਾਓ, ਤੁਹਾਨੂੰ ਕਿਹੜਾ ਰੋਕ ਦਿੱਤਾ ਆਪਾਂ, ਜਾਂ ਕਿਹੜਾ ਤੁਹਾਡੇ ਆਪਾਂ ਘਰ ਵਿੱਚ ਜਾ ਕਰਕੇ ਕਹਿ ਦਿੱਤਾ ਭਈ ਰੁਕ ਜਾਓ, ਨਹੀਂ ਜਾਣਾ, ਜਾਈ ਜਾਓ। ਆਪਾਂ ਦੇ ਵਿੱਚ ਤੁਸੀਂ ਸਾਨੂੰ ਵਿਚਾਰ ਰੱਖਣ ਤੋਂ ਰੋਕ ਕਿੱਦਾਂ ਸਕਦੇ ਹੋ? ਤੁਸੀਂ ਕਹਾਂਗੇ ਵੀ ਜਦੋਂ ਮਿਲੇਗਾ ਆਪਾਂ ਉਹਨਾਂ ਨੂੰ ਘੇਰਾਂਗੇ। ਪਹਿਲਾਂ ਸਾਨੂੰ ਘੇਰ ਕੇ ਦੱਸੋ ਨਾ, ਪਹਿਲਾਂ ਸਾਡੇ ਨਾਲ ਗੱਲ ਕਰੋ। ਮੈਂ ਸਕਰੀਨ ਤੇ ਨੰਬਰ ਚਲਾ ਦਿਆਂਗਾ, ਮੇਰੇ ਨਾਲ ਗੱਲ ਕਰੀਂ। ਤੈਨੂੰ ਮੈਂ ਪੁੱਛਾਂਗਾ, ਤੂੰ ਗੁਰੂ ਗ੍ਰੰਥ ਸਾਹਿਬ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਜਾਣਕਾਰੀ, ਤੈਨੂੰ ਮੈਂ ਬਾਬਾ ਦੀਪ ਸਿੰਘ ਬਾਰੇ ਸਵਾਲ ਪੁੱਛਾਂਗਾ। ਤੂੰ ਬਾਬਾ ਦੀਪ ਸਿੰਘ ਜੀ ਦੀ ਗੱਲ ਕਰਦਾ ਨਾ, ਮੈਂ ਪੁੱਛਾਂਗਾ, ਤਿਆਰੀ ਕਰਕੇ ਆਈਂ। ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਵਿੱਚੋਂ ਸਵਾਲ ਤੈਨੂੰ ਮੈਂ ਕਰਾਂਗਾ, ਮੈਂ ਦੇਖਾਂਗਾ ਤੈਨੂੰ ਕਿੰਨਾ ਬਾਬਾ ਦੀਪ ਸਿੰਘ ਬਾਰੇ ਪਤਾ। ਐਵੇਂ ਬੋਲੀ ਜਾਂਦੇ ਤੁਸੀਂ, ਪਤਾ ਤੁਹਾਨੂੰ ਕੁਝ ਹੈਗਾ ਨਹੀਂ, ਹੈਨਾ? ਸਮਝ ਸੋਝੀ ਕੁਝ ਹੈਗੀ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੀ ਜਾਣਕਾਰੀ ਤੁਹਾਨੂੰ ਹੈਗੀ ਨਹੀਂ। ਤੁਸੀਂ ਜੋੜਨ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤੋੜਨ ਦੀਆਂ ਗੱਲਾਂ ਕਰਦੇ ਹੋ। ਜੋੜਨਾ ਕਾਹਦੇ ਨਾਲ ਹੈ, ਤੋੜਨਾ ਕਾਹਦੇ ਨਾਲ ਹੈ, ਤੁਹਾਨੂੰ ਇਹ ਵੀ ਨਹੀਂ ਪਤਾ। ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਨਸ਼ੇ ਦੀ ਗੱਲ ਕਰਦੇ, ਕਿੰਨੇ ਬੰਦਿਆਂ ਨੂੰ ਨਸ਼ੇ, ਤੁਸੀਂ ਉਹਨਾਂ ਦੇ ਨਸ਼ੇ ਦੀ ਗੱਲ ਕਰਦੇ ਹੋ, ਕਿੰਨੇ ਬੰਦੇ ਨਸ਼ਿਆਂ ਤੋਂ ਛਡਾਏ ਆ। ਠੀਕ ਹੈ, ਪਹਿਲਾਂ ਤੁਸੀਂ ਗੱਲ ਕਰਦੇ ਹੋ ਨਾ, ਗੱਲ ਕਰਨ ਤੋਂ ਪਹਿਲਾਂ 100 ਵਾਰ ਸੋਚ ਲਿਆ ਕਰੋ। ਠੀਕ ਹੈ, ਤੁਸੀਂ ਜਦੋਂ ਵੀ ਮਿਲਣਾ ਨਾ, ਤਿਆਰੀ ਕਰਕੇ ਆਇਓ ਐ ਪੂਰੀ, ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਉਸ ਤਰੀਕੇ ਦੇ ਨਾਲ ਕਰਾਂਗੇ। ਐਵੇਂ ਨਾ ਬਾਅਦ ਵਿੱਚ ਇਹ ਸਾਨੂੰ ਅਸੀਂ ਕਿਹੜਾ, ਪਰ ਬਹੁਤ ਵਾਰੀ ਤੁਹਾਡੇ ਵਰਗੇ ਵੀਰ ਮਿਲਦੇ ਆ, ਸੋਸ਼ਲ ਮੀਡੀਆ ਤੇ ਗੱਲਾਂ ਕਰ ਦਿੰਦੇ ਨੇ, ਜਦੋਂ ਸਾਨੂੰ ਮਿਲਦੇ ਆ ਨਾ, ਫਿਰ ਪਤਾ ਕਹਿੰਦੇ, ਅਸੀਂ ਕਿਹੜੇ ਪ੍ਰਚਾਰਕ ਆਂ ਜੀ, ਸਾਨੂੰ ਕਿਹੜੀ ਇੰਨੀ ਸੋਝੀ ਆ, ਤੇ ਫਿਰ ਬੋਲਦੇ ਕਾਹਤੋਂ ਹੁੰਦੇ ਹੋ?
ਜਦੋਂ ਤੁਹਾਨੂੰ ਸਵਾਲ ਕਰੀਏ, ਜਦੋਂ ਤੁਸੀਂ ਮਿਲਦੇ ਹੋ, ਜਦੋਂ ਤੁਹਾਡੇ ਨਾਲ ਗੱਲਬਾਤ ਕਰੀਏ, ਇੱਕ ਬੜਾ ਸੋਹਣਾ ਰਟਿਆ ਰਟਾਇਆ ਜਵਾਬ ਹੈ, ਅਸੀਂ ਕਿਹੜਾ ਪ੍ਰਚਾਰਕ ਹੈ, ਸਾਨੂੰ ਕਿਹੜੇ ਇਹਦੇ ਬਾਰੇ ਪਤਾ ਵਾ। ਤੇ ਫਿਰ ਬੋਲਦੇ ਕਾਹਤੋਂ ਜੇ ਤੁਸੀਂ ਪ੍ਰਚਾਰਕ ਨਹੀਂ ਹੋ? ਗੱਲ ਕਰ ਲੈਣੀ ਅੰਮ੍ਰਿਤ ਤੇ ਫਿਰ ਪੈਰ ਨਹੀਂ ਧਰਨਾ ਤੁਸੀਂ। ਜੇ ਤੁਸੀਂ ਆਉਣਾ ਨਾ, ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਲੈ ਕੇ ਆਇਓ, ਬਾਬਾ ਦੀਪ ਸਿੰਘ ਬਾਰੇ ਪੂਰੀ ਜਾਣਕਾਰੀ ਲੈ ਕੇ ਆਇਓ, ਫਿਰ ਆਪਾਂ ਗੱਲ ਕਰਾਂਗੇ। ਠੀਕ ਹੈ ਜੀ? ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਠੀਕ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।